ਕਿੱਧਰ ਆ ਗਈ ਆ ਗਈ ਜੀ ਹਾਂਜੀ ਮੇਰੀ ਗੱਲ ਸੁਣ ਆ 15 ਵੀ ਰੋਟੀਆਂ ਪੈਕ ਕਰ ਦੇ ਬਣਾ ਕੇ ਤੇ ਬਹੁਤ ਸਾਰੀ ਦਾਲ ਪਾ ਦੇ ਦੋ ਤਿੰਨ ਗੰਡੇ ਰੱਖ ਦੀ ਵਿੱਚ ਚਾਰ ਪਾ ਦੇ ਤੇ ਵੱਡੀ ਕਿੰਨੀ ਤੋਂ ਜਿਹੜੀ ਹੈਗੀ ਉਹ ਚਾਦੀ ਪਰ ਦੇ ਕਿੱਧਰ ਜਾਣਾ ਹੁਣ ਤੁਸੀਂ ਖੇਤ ਲੈ ਕੇ ਜਾਣੀ ਆ ਮੈਂ ਦੱਸ ਕੀ ਕਰਨੇ ਖੇਤ ਲੈ ਕੇ ਜਾਣੀ ਆ ਹੁਣ ਖੇਤ ਤੋਂ ਹੀ ਆਇਆ ਮੈਂ ਕਿਸੇ ਮੁੰਡੇ ਨੂੰ ਉੱਥੇ ਫੋਨ ਕਰ ਦੋ ਆਪੇ ਲੈ ਜਾਊਗਾ ਚਾ ਤੁਸੀਂ ਘਰੇ ਵੇਜੋ ਘਰੇ ਬੈਜਾ ਕਿਉਂ ਮੈਂ ਉਹੀ ਕਹੀ ਜਾਂਦੀ ਆ ਮੇਰੇ ਨਾਲ ਦਿਲ ਜਿਹਾ ਬੈਠੇ ਜਾਂਦਾ ਪਤਾ ਨਹੀਂ ਕਿਉਂ ਤੁਸੀਂ ਘਰੇ ਬੈਜੋ ਐਵੇਂ ਘਬਰਾਟ ਜਿਹੀ ਹੋਈ ਜਾਂਦੀ ਐ ਮੈਨੂੰ ਤੈਨੂੰ ਤਾਂ ਘਬਰਾਟ ਚਤੋਂ ਪੈਰ ਹੁੰਦੀ ਰਹੂਗੀ ਤੇਰੇ ਖਾਤਰ ਹੁ ਮੈਂ ਉਹਦਾ ਕੰਮ ਛੱਡ ਦੇ ਕਦੇ ਮੰਨ ਲਿਆ ਕਰੋ ਮੇਰੀ ਵੀ ਨਾ ਮੰਨਣ ਹੋ ਕੇ ਕਿਹੜੀ ਤੇਰੀ ਗੱਲ ਜਿਹੜੀ ਮੈਂ ਨਹੀਂ ਮੰਨੀ ਦੱਸੀ ਮੈਨੂੰ ਸਾਰੀਆਂ ਗੱਲਾਂ ਹੁਣ ਤੱਕ ਤੇਰੀ ਹੀ ਮੰਨਦਾ ਆ ਮੈਂ ਅੱਜ ਮੈਂ ਤੈਨੂੰ ਜਿਹੜੀ ਗੱਲ ਕਹੀ ਐ ਕਰ ਦੇ ਜ਼ਰੂਰੀ ਐ ਮੇਰੇ ਕੋਈ ਖਾਸ ਦਿਹਾੜੀਏ ਨੇ ਜਿਨਾਂ ਨੂੰ ਰੋਟੀ ਖਵਾਉਣੀ ਐ ਠੀਕ ਐ ਨਾ 10-15 ਵਧੀਆ ਦੇਸੀ ਘਿਓ ਵਾਲੀਆਂ ਰੋਟੀਆਂ ਠੀਕ ਹੈ ਵਧੀਆ ਦਾਲ ਤੇ ਵਧੀਆ ਚਾਰ ਗੰਢਾ ਸਲਾ ਸਾਰਾ ਕੁਝ ਕੱਟ ਕੇ ਬਾਦੇ ਤੁਸੀਂ ਘਰੇ ਬਹਿ ਜਾਓ ਫੋਨ ਕਰ ਦੋ ਲੈ ਦੱਸ ਦੋ ਕੀ ਹੋ ਜਾਊਗਾ ਜੇ ਦਿਹਾੜੀ ਆ ਲੈ ਜਾਊਗਾ ਕੋਈ ਰੋਟੀ ਤਾਂ ਹੱਦ ਕਰੇ ਜਾਂਨੇ ਓ ਤੈਨੂੰ ਸਮਝ ਨਹੀਂ ਆਉਂਦੀ ਮਾਰਾ ਇੱਕ ਕੰਨ ਦੀ ਜੜ ਚ ਬੇਬੇ ਕਿੱਥੇ ਹੈਗੀ ਬੇਬੇ ਅੰਦਰ ਬੈਠੀ ਆ ਕੰਮ ਕਰਨ ਵੇਲੇ ਤਾਂ ਮੌਤ ਪੈ ਜਾਂਦੀ ਹੈ ਰੋਟੀ ਤੋਂ ਨਹੀਂ ਮੈਂ ਕਹਿੰਦੀ ਰੋਟੀ ਵੀ ਮੈਂ ਬਣਾ ਦੂੰਗੀ ਚਾਹ ਵੀ ਮੈਂ ਬਣਾ ਦੂੰਗੀ ਜਿਹੜਾ ਕੁ ਸਲਾਦ ਕਹਿੰਨੇ ਹੋ ਸਲਾਦ ਵੀ ਮੈਂ ਕੱਟ ਦੂੰਗੀ ਪਰ ਮੈਂ ਇਹ ਕਹਿੰਦੀ ਆ ਵੀ ਜੇ ਤੁਸੀਂ ਨਾ ਜਾਓਗੇ ਅੱਜ ਘਰੇ ਘਰੇ ਰਹਿ ਜਾਓਗੇ ਫਿਰ ਕਿਹਦੀ ਗੱਲ ਤੂੰ ਨਾ ਐ ਕਰ ਤੂੰ ਮੈਨੂੰ ਘਰੇ ਰੱਖ ਲੈ ਪੱਕੇ ਤੌਰ ਤੇ ਜਿੰਦੇ ਲਾ ਦੇ ਬਾਹਰੋਂ ਆਹ ਵਾਰ ਨੂੰ ਵੀ ਲਾ ਦੇ ਹੋ ਵਾਰ ਨੂੰ ਵੀ ਲਾ ਦੇ ਤੇ ਖੇਤ ਵੀ ਤੂੰ ਵਗ ਜਾ ਕਰ ਮੈਂ ਅੰਦਰ ਮੈਨੂੰ ਤੇਰੇ ਵਰਗਾ ਸੂਟ ਮੈਂ ਪਾ ਲੈਣਾ ਅੰਦਰ ਐ ਆਏ ਹੋ ਕੇ ਐ ਬੈਠ ਜਾਣਾ ਠੀਕ ਹੈ ਫਿਰ ਖੁਸ਼ ਅੱਗੇ ਕਦੇ ਰੋਕਿਆ ਹੈਗਾ ਰੋਕਿਆ ਨਾਲੇ ਹੋਰ ਲੇ ਹੁਣ ਤਮੈਨੋ ਜਿਕੇ ਨਾ ਗਿਆ ਅੱਕਾ ਇੰਨੇ ਮਨਿੰਦਰ ਨੂੰ ਕਿਥੇ ਲੁਕੋਇਆ ਹੈਗਾ ਨਹੀਂ ਤਾਂ ਲੈ ਦੱਸ ਅੱਗੇ ਵੀ ਤਾਂ ਰੋਟੀ ਲੈ ਕੇ ਜਾਂਦੇ ਅੱਗੇ ਤਾਂ ਕਦੇ ਆਏ ਕਿਹਾ ਨਹੀਂ ਸਲਾਦ ਕੱਟਦੇ ਘੰਡੇ چیرਦੇ ਲੈ ਦੱਸ ਲੈ ਰঞ্জੀਤ ਕੁਰੇ ਤੇਰਾ ਤਾਂ ਘਰ ਪੱਟੇ ਲੈ ਇਹ ਤਾਂ ਲੈ ਮਨਿੰਦਰ ਨੂੰ ਪਾਣੀ ਤਾਂ ਲਿਆ ਕੇ ਦੇ ਦੇ ਹਾਂ ਹਾਂਜੀ ਹਾਂਜੀ ਲਿਓਨੀ ਆ ਕਿਵੇਂ ਨਾ ਕਿਵੇਂ ਕਰਕੇ ਨਾ ਇਹਨੂੰ ਘਰੋਂ ਬਾਹਰ ਨਹੀਂ ਜਾਣ ਦਿੰਦੀ ਅੱਜ ਉਹ ਮੈਂ ਦਿਨ ਲੜਨੀ ਪੈ ਜੇਵੇਂ ਬੇਬੇ ਹਾਂ ਪਤਾ ਆ ਜਾ ਆ ਦੇਖ ਲੈ ਬੇਬੇ ਤੂੰ ਕਹੇ ਜੀ ਤੀਵੀਂ ਲੱਭ ਕੇ ਦਿੱਤੀ ਐ ਮੈਨੂੰ ਕੀ ਹੋ ਗਿਆ ਇਹ ਨਾ ਮੈਂ ਮੇਰੀ ਗਰਜ ਤੈਨੂੰ ساری ਉਮਰ ਲੰਬਾ ਦੇਉਂਗਾ ਇਹ ਤੀਵੀਂ ਨੂੰ ساری ਉਮਰ ਅਕਲ ਨਹੀਂ ਆ ਸਕਦੀ ਹੋਰ ਤੈਨੂੰ ਕੀ ਕਹੇ ਤਾਂ ਇਹਨੇ ਮਾੜੀ ਜਿਹੀ ਨਾ फडਕ ਜਾਣਾਗਾ ਬੇਬੇ ਫੜਕ ਨਹੀਂ ਜਾਂਦਾਗਾ ਅਗੇ ਮਾੜੀ ਜਿਹਾ ਨਾ ਫੜਕ ਜਾਣਾਗਾ ਮੈਂ ਥੋੜੀ ਕਿਸੇ ਗੱਲ 'ਚ ਬੋਲਦਾ ਹੁੰਨਾਗਾ ਇਹ ਤਾਂ ਮੇਰੇ ਬਾਹਰ ਨਿਕਲਦੇ ਵੀ ਪਾਬੰਦੀਆਂ ਲਾਈ ਜਾਂਦੀ ਹੈਗੀ ਮੇਰੀ ਸੁਣ ਲੈ ਗੱਲ ਮੈਂ ਤੈਨੂੰ ਦੱਸਾਂ ਗੱਲ ਇਹਦੇ ਭਰਾ ਆ ਜਾਂਦੇ ਸਿਰ ਤੇ ਉੱਤੇ ਹੇ ਕਰਦੀ ਹੈਗੀ ਪੂਰੀ ਚੌਧਰ ਤੇ 14 ਚੌਧਰ ਨੀਵੇਂ ਚੱਲਣ ਦੇਣੀ ਮੈਂ ਤੈਨੂੰ ਦੱਸਾਂ ਗੱਲ ਚੱਲ ਕੋਈ ਨਹੀਂ ਬਾਲਾ ਨਹੀਂ ਬੋਲੀਦਾ ਹੁੰਦਾ ਤੇ ਨਾਲੇ ਮੈਂ ਤੈਨੂੰ ਆਏ ਕਹਿਨੀ ਆ ਪਾਣੀ ਤਾਂ ਲਿਆ ਲਿਆ ਪਾਣੀ ਪੁੱਢ ਦੇ ਤੂੰ ਪਾਣੀ ਤਾਂ ਨਹੀਂ ਪੀ ਪਾਣੀ ਤਾਂ ਨਹੀਂ ਪੀ ਨਾਲੇ ਹੋ ਮਾੜੇ ਜਿਹਨਾਂ ਪਟਕ ਜਾਂਦਾ ਜੇ ਕੁਛ ਕਹਿ ਜਾਂਦੀ ਆ ਤੇਰਾ ਆਉਂਦਾ ਸਰ ਜਦੋਂ ਬੰਦਾ ਬਾਹਰੋਂ ਆਉਂਦਾ ਹੁੰਦਾ ਬੰਦੇ ਨੂੰ ਐ ਹੁੰਦਾ ਘਰੇ ਜਾਵਾਂ ਘਰੇ ਕੋਈ ਘਰ ਦੀ ਚੱਜ ਦੀ ਗੱਲ ਕਰੋਗੀ ਚੱਜ ਦੀ ਗੱਲ ਕਰੂੰ ਪਰ ਇਹਨੂੰ ਤਾਂ ਮਾਂ ਦੀ ਤੈਨੂੰ ਕੋਈ ਚੱਜ ਦੀ ਗੱਲ ਆਉਂਦੀ ਨਹੀਂ ਤੁਸੀਂ ਐਂ ਕਰ ਲਓ ਜੀ ਤੁਸੀਂ ਮੈਨੂੰ ਪੁੱਛਣ ਬੰਦ ਕੇ ਰੱਖ ਲਦੇ ਇਹਦੇ ਚੁੰਨੀ ਤੇ ਲੜਦਾ ਵੀ ਪਹਿਲਾਂ ਮਾੜਾ ਇਹ ਕਿਹਾ ਹੈਗਾ ਵੀ ਅੱਜ ਤੂੰ ਘਰੇ ਰਹਿ ਜਾ ਵੀ ਉਹ ਦਿਹਾੜੀ ਇਹਨੂੰ ਕਹਦੇ ਉਹ ਰੋਟੀ ਲੈ ਜਾ ਦੱਸ ਇਹਦੇ 'ਚ ਮੈਂ ਕੀ ਗਲਤ ਕਿਹਾ ਹੈਗਾ ਫਿਰ ਇਹ ਤਾਂ ਗੱਲ 'ਚ ਕੁਛ ਵੀ ਨਹੀਂਗਾ ਚੱਲ ਤੂੰ ਦਾਮ ਲਾਇਲਾ ਕਾਹਦੇ ਨੂੰ ਹੋ ਕੇ ਤਰੇ ਫਿਰਦੇ ਨੂੰ ਮੇਰੀ ਗੱਲ ਸੁਣ ਦੇੜੀ ਲੱਗੇ ਹੋਇਆ ਕੱਖ ਕੱਢਿਆਂ ਦੇ ਝੋਨੇ ਚ ਠੀਕ ਹੈ ਉਹਨਾਂ ਕੋਲੇ ਮੇਰਾ ਜਾਣਾ ਜ਼ਰੂਰੀ ਹੈ ਠੀਕ ਹੈ ਜੇ ਆਪਾਂ ਉਹਦੇ ਕੋਲ ਖੜਾਂਗੇ ਤਾਂ ਕੰਮ ਕਰਦੇ ਨਹੀਂ ਕਰਦੇ ਦੀ ਨਾਲੇ ਦਿਨ ਮੰਗਾ ਲਾਦਾ ਭੇਜੇ ਵਰਗਿਆਂ ਨੇ ਬਾੜੇ ਜਣਿਆਂ ਨੇ ਮੇਰੀ ਮਿਹਨਤ ਕੀਤੀ ਹੋਈ ਆ ਅੱਜ ਜਿੱਥੇ ਸੀ ਧਾਰੂ ਕੱਢਣੀ ਆ ਇੱਲਾ ਦੇਖ ਲੈ ਅਕੇ ਧਾਰੂ ਕੱਢਣੀ ਆ ਕੋਈ ਚੱਜ ਦਾ ਕੰਮ ਵੀ ਕਰ ਲਿਆ ਕਰ ਤੇ ਸਾਰਾ ਦਿਨ ਪੁੱਠੇ ਕੰਮ ਹੀ ਆਉਂਦੇ ਤੈਨੂੰ ਚੱਜ ਦਾ ਹੁਣ ਮੈਂ ਕੀ ਕਰ ਲਾਂ ਹੁਣ ਧਾਰੂ ਹੀ ਕੱਢਦੇ ਹੁੰਦੇ ਬੰਦੇ ਫਿਰ ਆਪਦੇ ਘਰ ਦੀ ਕੱਢ ਲਾਂਗੇ ਬਾਹਰ ਪੈਸੇ ਡਾਉਣ ਨਾਲ ਕਣ ਕੀ ਪਤਾ ਕਹੇ ਜੀ ਦਾਰੂ ਆ ਕਹੇ ਜੀ ਮਿਲਦੀ ਆ ਨਾ ਹੁਣ ਤੂੰ ਛੱਡ ਨਹੀਂ ਸਕਦਾ ਦਾਰੂ ਤੇਰੇ ਮਟਿਆੜਾ ਠਿੰਗਾ ਹੋਊਗਾ ਪੰਗਾਗਾ ਉਹ ਬੰਦੇ ਦਾ ਪਾੜਾ ਮੋਟਾ ਇਹ ਕਿਹੜਾ ਕੋਈ ਨਸ਼ਾਗਾ ਇਹ ਤਾਂ ਸਰਦਾਰੀ ਨਸ਼ਾਗਾ ਇਹਨੂੰ ਕੋਈ ਮਾੜਾ ਕਹਿੰਦਾ ਹੁੰਦਾ ਨਾਲੇ ਮੈਂ ਤੈਨੂੰ ਐਂ ਗੱਲ ਪੁੱਛਦੀ ਆ ਉਹਦੇ ਆਪਣੇ ਮਨਿੰਦਰ ਦੇ ਭਰਾ ਨੇ ਫੋਨ ਲਾਇਆ ਸੀਗਾ ਇਹਦੀ ਮਾਂ ਕੋੜੀ ਇਹਦੀ ਮਾਂ ਕੋੜੀ ਫੋਨ ਲਾਇਆ ਸੀ ਕਹਿੰਦੀ ਅੱਜ ਮਨਿੰਦਰ ਆਈ ਨਹੀਂ ਕਰੇ ਤੂੰ ਤਾਂ ਨਹੀਂ ਕਿਤੇ ਇਹੋ ਜੀ ਗੱਲ ਦੇ ਵਿੱਚ ਕਿਹੜੀ ਗੱਲ 'ਚ ਆ ਜਿਹੜੀ ਮੈਂ ਤੈਨੂੰ ਦੱਸੀ ਜਾਨੀ ਆ ਮੈਂ ਗਈ ਸੀਗੀ ਤਾਂ ਹੀ ਮੈਂ ਤੁਹਾਨੂੰ ਰੋਕੀ ਜਾਂਦੀ ਸੀ ਵੀ ਚਲ ਭਾ ਮਾ ਆਪਣੀ ਗਲਤੀ ਨਹੀਂ ਐ ਆਪਣੀ ਗੱਲ ਨਾ ਕੋਈ ਇਹੋ ਜੀ ਲੀਖ ਹੋ ਗਿਆ ਉਹ ਕਿਹੜੀ ਗੱਲ ਕੀ ਕਹੀ ਨਹੀਂ ਐ ਤੂੰ ਮਨਿੰਦਰ ਗਾਇਬ ਹੋ ਗਈ ਘਰੋਂ ਤੇ ਮੈਂ ਕਰਾਈ ਐ ਤੁਸੀਂ ਤਾਂ ਨਹੀਂ ਕਰਾਈਗੀ ਜੇ ਕਰੇ ਬੈਜੋਗੇ ਫਿਰ ਕੀ ਹਰ ਜਾਗਾ ਉਹੀ ਗੱਲ ਜੇ ਤੇਰੇ ਤੇ ਕੋਈ ਗੱਲ ਆ ਗਈ ਫਿਰ ਮੈਂ ਤੀਵੀਂ ਨਹੀਂ ਨਹੀਂ ਅੰਦਰ ਵੜ ਕੇ ਬੈਠ ਜਾਊਗਾ ਲੱਗੀ ਸਮਝ ਬੇਬੇ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਦੱਸਦਾ ਗੱਲ ਇਹਦੀ ਮਾਂ ਜੀ ਨੂੰ ਇਥੋਂ ਨੂੰ ਰੋਕ ਰੋਕਦੇ ਠੀਕ ਹੈ ਨਾ ਜਦੋਂ ਉਹ ਆਪਣੇ ਘਰੇ ਆਉਂਦੀ ਹੈ ਨਾ ਉਸ ਟਾਈਮ ਹੀ ਕੋਈ ਨਾ ਕੋਈ ਪਵਾੜਾ ਪੈਂਦਾ ਉਹਨੂੰ ਕਿ ਮੈਂ ਰੋਕਦੀ ਆ ਮੇਰੀ ਭੈਣ ਦੇ ਨਾਲ ਰਸ ਕੇ ਬੈਠੀ ਹੈ ਇਹਦੇ ਕਰਕੇ ਰਸ ਕੇ ਬੈਠੀ ਹੈ ਤਾਂ ਨਹੀਂ ਉਹ ਆਉਂਦੀ ਕਣ ਕੋਈ ਨਹੀਂ ਭੈਣ ਵੀ ਤੇਰੀ ਆ ਜੂਗੀ ਤੇ ਇਹਦੀ ਮਾਰ ਨੂੰ ਕਿ ਮੈਂ ਰੋਕ ਦਕੇ ਪਈ ਕਰੂੰ ਆਪਾਂ ਅਗਲੇ ਨਤੀਜ ਦਿੱਤੀ ਆਪਾਂ ਨੂੰ ਅਗਲੇ ਦਿਨ ਆਉਗੀ ਰਾਤ ਜਦਗਤਿਆਂ ਦਾ ਨਾ ਕਰੇ ਜਲ ਖਤਿਆਂ ਨੂੰ ਕੁਛ ਨਹੀਂ ਆਖਿਆ ਉਹਨੇ ਜੇ ਕੋਈ ਗੱਲ ਮਾੜੀ ਮੋਟੀ ਹੈਈਏ ਤਾਂ ਮੈਨੂੰ ਤੂੰ ਦੱਸ ਦੇ ਮੈਂ ਅੱਗਾ ਬੋਚ ਲੂੰਗੀ ਕਿਹੜੀ ਗੱਲ ਹੈ ਤੂੰ ਕੀ ਬੋਚੇਂਗੀ ਅੱਗਾ ਦੁਨੀਆ ਦੇ ਵਿੱਚ ਮੈਂ ਵਿਚਰਦਾ ਨਾ ਮੈਂ ਗੱਲਾਂ ਬਾਤਾਂ ਪੇਖੂੰਗਾ ਕਿਹਦੇ ਨਾਲ ਕੀ ਗ ਉੱਤ ਮੈਂ ਤੈਨੂੰ ਨਾ ਪਿਆਰ ਨਾ ਸਮਝਾ ਰਹੀ ਆ ਤੈਨੂੰ ਮੈਂ ਰੋਜ਼ ਆਖ ਦਿੰਨੀ ਆ ਉੱਤ ਬਾਹਰ ਅੰਦਰ ਦਾ ਤੂੰ ਖੜਾ ਛੱਡ ਦੇ ਬਾਹਰ ਅੰਦਰ ਨਾ ਜਾਇਆ ਕਰ ਮੈਨੂੰ ਡਰ ਲੱਗਦਾ ਜਿਦੋਂ ਤੂੰ ਭੱਗ ਜਾਨਾਗਾ ਤੁਸੀਂ ਨਾ ਜਿੰਦੇ ਲਾ ਦਿਓ ਜਿੰਦੇ ਮੈਨੂੰ ਅੰਦਰ ਬਾੜ ਕੇ ਜਿੰਦੇ ਲਾ ਦਿਓ ਬਾਹਰੋਂ ਮੇਰਾ ਅੰਦਰ ਹੀ ਐ ਜੇਲ੍ਹ ਚ ਕਰਾ ਦਿਓ ਮੈਨੂੰ ਸਾਡੇ ਜਿੰਦੇ ਚ ਕਿੱਥੇ ਦੇਣਾ ਸਾਡਾ ਮੈਂ ਮਾਰੂ ਲਪੜਾ ਤੇਰੀ ਕੰਨ ਦੀ ਜੜ ਚ ਦੇਖ ਲੈ ਬੇਬੇ ਬੋਲਣ ਨਹੀਂ ਦਿੰਦਾ ਬੋਲ ਤੂੰ ਤੇਰੀ ਗੱਲ ਸਿਰ ਬੋਲਣ ਨਹੀਂ ਦਿੰਦਾ ਆ ਕੇ ਨਾ ਦੱਸ ਤੂੰ ਕੀ ਅੱਜ ਕਰੇ ਖੜ ਜਾਏਗਾ ਕਿੱਡੀ ਗੱਲ ਆ ਗਈ ਤੁਸੀਂ ਆਵਦੇ ਤੇ ਗੱਲ ਲੈਟਾ ਚਾਹ ਕੌਣ ਲੈ ਕੇ ਆਉਗਾ ਮੇਰੇ ਤੇ ਗੱਲ ਦੇਖ ਲਿਓ ਥੋਡੇ ਦੀ ਗੱਲ ਤੇਰੀ ਮਾਂ ਲੈ ਕੇ ਆਉਗੀ ਮੇਰੇ ਤੇ ਗੱਲ ਹੈ ਮੇਰੀ ਮਾਂ ਨੇ ਕੀ ਲੈਣਾ ਵਿਚਾਰੀ ਨੇ ਉਹਦੇ ਤੇ ਤਾਂ ਤੁਸੀਂ ਉਹੀ ਕਾਬਰੀ ਜਨੇ ਰਹਿਨੇ ਉਹਦੇ ਕੋਲ ਯਾਰ ਮੈਂ ਬੇਬੇ ਮੇਰੀ ਗੱਲ ਸੁਣ ਲੈ ਮੈਂ ਥੋਡੇ ਕਹਿਣ ਦੇ ਕਰਕੇ ਪਿੰਡੋਂ ਵੀ ਨਿਕਲੇ ਆਏ ਹੁਣ ਹੁਣ ਤਾਂ ਮੇਰਾ ਖਿਹੜਾ ਛੱਡ ਦਿਓ ਤੁਸੀਂ ਬੇਬੇ ਮੈਂ ਦੱਸਤਾ ਅੱਜ ਇਹਨੂੰ ਬਾਹਰ ਨਹੀਂ ਜਾਣ ਦੇਣਾ ਤੂੰ ਨਾ ਇੱਧਰ ਵੇ ਤੈਨੂੰ ਦੱਸਾਂ ਤੈਨੂੰ ਮੈਂ ਦੱਸਾਂ ਇਹਨੂੰ ਘਰੋਂ ਬਾਹਰ ਨਹੀਂ ਜਾਣ ਦੇਣਾ ਮੈਂ ਹਾਂ ਤੂੰ ਨਿਕਲ ਕੇ ਦਿਖਾ ਜਾਈ ਤਾਂ ਸਹੀ ਕਿਸੇ ਪਾਸੇ ਤੂੰ ਹੁਣ ਵੱਡੀ ਆ ਗਈ ਚੌਧਰ ਵਾਲੀ ਔਰ ਤੇ ਭਰਾਵਾਂ ਦੇ ਉੱਤੇ ਗੁੱਸਾ ਕਰਦੀ ਐ ਵੀ ਮੈਂ ਉਹਨਾਂ ਨਾਲ ਉਹ ਆ ਜਾਂਦੇ ਆ ਕਿੰਨੇ ਦੇ ਜਾਂਦੇ ਤਾਨੇ। ਆ ਤੂੰ ਕਰਵਾਉਣੀ ਐ ਮਾਂ ਤੂੰ ਮੇਰੇ ਨਾਲ ਤੇਰੇ ਸਾਹਮਣੇ ਦੇਣਾ ਮੈਨੂੰ ਕਿਵੇਂ ਬੋਲਦੀ ਐ। ਮੈਂ ਤੈਨੂੰ ਆਪਾਂ ਨੇ ਜੀ ਜਾਣਾ ਕੁੱਤ ਬਣ ਕੇ। ਓ ਬੇਬੇ ਜਾਣ ਨੂੰ ਤਾਂ ਤੂੰ ਬੇਬੇ ਤੂੰ ਤਾਂ ਮੇਰੀ ਮਾਂ ਮੈਂ ਅੱਜ ਤੱਕ ਤੇਰੇ ਕੋਲ ਕੋਈ ਲਾਂਬਾ ਲੈ ਕੇ ਦਿੱਤਾ ਐ। ਲਾਂਬਾ ਪਤਾਉਂਦੇ ਤਾਂ ਬਠੇਰੇ ਐ ਪਰ ਹੁਣ ਮੈਂ ਤੈਨੂੰ ਕੁਛ ਕਾਇ ਨਹੀਂ ਸਕਦੀ। ਬੇਬੇ ਮੇਰੀ ਗੱਲ ਸੁਣੋ। ਹੁਣ ਜਵਾਨ ਮੁੰਡਿਆਂ ਦੇ ਘਰੇ ਲਾਂਬੇ ਆਉਂਦੇ ਹੁੰਦੇ ਆ। ਠੀਕ ਐ? ਇਹ ਤੋਂ ਦੇਕਾਰ ਵੀ ਨਹੀਂ ਵੀ ਸੋਚ ਲ ਮਾੜਾ ਮੋਟਾ ਅੱਦਾਂ ਕੁੜਗਾਂ ਨਹੀਂ ਸੋਚ ਮੈਂ ਤੈਨੂੰ ਇਹ ਕਹਿਨੀ ਆ ਕੁੜਗਾਂ ਨੂੰ ਪੜਾਈ ਨਹੀਂ ਆਂਦਾ ਸਕੂਲ ਪੜਾਈ ਵੀ ਜਾਨਾ ਪੁੱਤ ਚਾਰ ਦਿਨਾਂ ਨੂੰ ਉਹ ਹੁਣ ਮਟਿਆਰਾਂ ਹੋਈ ਜਾਂਦੀਆਂ ਉਹ ਕੀ ਆਖਣ ਨੂੰ ਸਾਡੇ ਘਰੇ ਕੀ ਝੁੱਪਈ ਜਾਂਦਾਗਾ ਤੇ ਤੁਸੀਂ ਢੋਲ ਵਜਾ ਕੇ ਦੱਸਣਾ ਉਹਨਾਂ ਨੂੰ ਨਾਂ ਦੱਸੋ ਨਾ ਕਰੋ ਗੱਲਾਂ ਉਹਨਾਂ ਕੋਲੇ ਉਹਨਾਂ ਕੋਲ ਤਾਂ ਅਸੀਂ ਕਿਹਦੇ ਪਾਪ ਹੋ ਵੀ ਨਹੀਂ ਇਹਦੀ ਮਾਂ ਕਰੂਗੀ ਅੱਛਾ ਮੈਂ ਤਾਂ ਪਾਪ ਨਹੀਂ ਕਰਦੀ ਪੁੱਤ ਉਹਦੇ ਮੂਰੇ ਕੁੜਗਾਂ ਮੂਰੇ ਸੀ ਗੱਲ ਨਹੀਂ ਛੇੜਦੇ ਸੀ ਲੁੱਕ ਲੁੱਕ ਰਹਿੰਦੇਗਾ ਬੇ ਇੱਥੋਂ ਵੀ ਨਾ ਕੋਈ ਗੱਲ ਸ਼ੋ ਹੋ ਜਾਏ ਇੱਥੋਂ ਵੀ ਨਾ ਹੋਜੇ ਮੇਰੀ ਗਰਦਨ ਚੱਲ ਮੈਂ ਖੇਤ ਨਹੀਂ ਜਾਂਦਾ ਮੈਂ ਜੰਨਾ ਭੇਜੇ ਕੋਲੇ ਤੇ ਅੱਥਨੇ ਉੱਥੇ ਦਾਰੂ ਕੱਢਣੀ ਠੀਕ ਹੈ ਨਾ ਅੱਥਨੇ ਮੈਂ ਉਹਦੇ ਕੋਲ ਹੀ ਰਹੂੰਗਾ ਇਹਨੂੰ ਕਿ ਰੋਟੀ ਭੇਜਣੀ ਹੋਈ ਤਾਂ ਭੇਜ ਦਊਗੀ ਤੇ ਨਹੀਂ ਤਾਂ ਨਾ ਭੇਜਾਂ ਦੀ ਮਾਂ ਨੂੰ ਖਵਾ ਲੈ ਰੋਟੀਆਂ ਤਾਂ ਭੇਜਾਂਗੇ ਰੋਟੀਆਂ ਕਾਹਤੋਂ ਨਾ ਭੇਜਾਂਗੇ ਇਹ ਨਾਲੇ ਸੋ ਮੇਰੀ ਗੱਲ ਇੱਥੇ ਖੜੀ ਕਰਦੀ ਐ ਇੱਥੇ ਖੜੀ ਕਰਦੀ ਹੈ ਇੱਥੇ ਖੜੀ ਕਰਦੀ ਐ ਸੋ ਹੁਣ ਮਾਰ ਚੱਲਾ ਵੇ ਕਦੋਂ ਕੋਲੇ ਨਾ ਲੱਗੀ ਖੜੀ ਐ ਕੋਈ ਨਹੀਂ ਫੇਰ ਕੀ ਹੋਗਾ ਜੇ ਕਾਹਨਾਂ ਲਾਗੀ ਤੂੰ ਮੈਨੂੰ ਜਾਨੋਂ ਮਾਰ ਦੋ ਮਾਰ ਦੂੰਗਾ ਜਾਨੋਂ ਮਾਰ ਦੂੰ ਮੈਂ ਤੈਨੂੰ ਜਨ ਪੇਕੇ ਤੇ ਮਤਲਬ ਬੱਸ ਬੱਸ ਹਟ ਜਾ ਤੂੰ ਬੁਝਾ ਲੈਣੀ ਹੈਗੇ ਇਹਨੂੰ ਮੈਂ ਕਿਤੇ ਤਾਂ ਪੇਕੇ ਤੋਰੀ ਹੁੰਦੀ ਹੈ ਇਹ ਫਸਾ ਕੇ ਧਰਤਾ ਮੈਨੂੰ ਚੰਗਾ ਭਲਾ ਮੇਰਾ ਕੋਈ ਚੰਗਾ ਰਿਸ਼ਤਾ ਹੋ ਜਾਂਦਾ ਨਹੀਂ ਮੈਂ ਤਾਂ ਇਹੋ ਜੀ ਲੈ ਕੇ ਆਉਣੀ ਆਂ ਇਹ ਲੈ ਕੇ ਆਉਣੀ ਆਂ ਭੁੱਖਦੀ ਆ ਹੁਣ ਰੋਟੀਆਂ ਭੇਜਦੀ ਕਿਤੇ ਨਹੀਂ ਤਾਂ ਦੇਖ ਲੈ ਸ਼ਾਮ ਵਕ ਤੇਰੀ ਸੰਗੀ ਨੱਪੂ ਮੈਂ ਚਲ ਕੋਈ ਨਹੀਂ ਭੇਜਦਾ ਕਿ ਰੋਟੀਆਂ ਸੀ ਸਬਜੀ ਸੁਬਜੀ ਦੱਸ ਦੇ ਕੱਲ ਹੀ ਬਣਾਉਣੀ ਆਂ ਇਹਦੀ ਮਾਂ ਦਾ ਸਿਰ ਬਣਾ ਦੇ ਵੱਢ ਕੇ ਆ ਦੇਖ ਲੈ ਬੇਬੇ ਤੇਰਾ ਹੀ ਚੰਬਲਾ ਆ ਹੋਇਆਗਾ ਹੁਣ ਮੈਨੂੰ ਆਹ ਤੇ ਤੂੰ ਚੰਬਲਾ ਹੀ ਜਾਂ ਮਾਂ ਦਾ ਸਨਨੇ ਵਿਚਾਰੇ ਫਸ ਗਈ ਭਾਈ ਥੋੜੇ ਚ ਹੁਣ ਕੀ ਕਰਗੇ ਇਹਨੂੰ ਇਹ ਤਾਂ ਆ ਬਾਗਿਆ ਹੁਣ ਤਾਂ ਕੁੱਟ ਮਾਰ ਕਰਕੇ ਮੈਂ ਤਾਂ ਜਨਾਬ ਦੀ ਮਾਂ ਨੂੰ ਘੋੜ ਜਵਦੀ ਆ ਮੈਂ ਕਿੱਥੇ ਆ ਤੂੰ ਕਿਥੇ ਘਰੇ ਆ ਜਾ ਮੈਨੂੰ ਲੈ ਕੇ ਜਾਏ ਤੂੰ ਕੁੱਟ ਖਾਣ ਵਾਲੀ ਤਾਂ ਤੂੰ ਆਪ ਕੰਮ ਕਰਦੀ ਐਗੀ ਤੂੰ ਨਾ ਬੋਲ ਦੇ ਮੈਂ ਆਪੇ ਉਹਨੂੰ ਸਮਝਾ ਲੈਂਦੀ ਤੂੰ ਆਦੂ ਮੁਰੇ ਹੋ ਜਾਣੀ ਬੋਲਣ ਨੂੰ ਤਾਂ ਮੈਂ ਹੁਣ ਬੋਲਾਂ ਵੀ ਨਾ ਜਦੋਂ ਜੀ ਕਰਦਾ ਉਦੋਂ ਹੀ ਤਾਂ ਤਾਂ ਕੁੱਟ ਸਿੱੜਦਾ ਹੈਗਾ ਮੈਂ ਆਪਣੀ ਮਾਂ ਨੂੰ ਫੋਨ ਕਰਦੀਆਂ ਨਾਲੇ ਭਰਾਵਾਂ ਨੂੰ ਫੋਨ ਕਰਦੀਆਂ ਇਹ ਫੇਰੀ ਲੋਟ ਆਉ ਨਹੀਂ ਬਾਹਰ ਨੇ ਘਰ ਪੱਟ ਲੈਗੀ ਆਵਦਾ ਕੀ ਲੈਣਾ ਤੂੰ ਮਾਂ ਨੂੰ ਫੋਨ ਲਾ ਕੇ ਆ ਕੁੜੀਆਂ ਰੋੜ ਲੈंगी ਜਵਾ ਖੜੀਆਂ ਉਹਦਾ ਕਬੀਰ ਦਾ ਕੁਛ ਨਹੀਂ ਜਾਣਾ ਅੱਛਾ ਤੂੰ ਐਂ ਕਹਿੰਨੇ ਵੀ ਕੁੱਟ ਖਾਈ ਜਾ ਸਾਰੀ ਉਮਰ ਇਹਦੇ ਤੂੰ ਤੇ ਨਾ ਬੋਲੇ ਕਰ ਮੇਰੇ ਤੇ ਹੁਣ ਨਹੀਂ ਪਹੁੰਚ ਕੁੱਟ ਖਾਣ ਦੀ ਮੇਰੇ ਤਾਂ ਹੱਡ ਪੋਲੇ ਕਰਤੇ ਨੇ ਕੁੱਟ ਕੁੱਟ ਕੈਸ ਬੰਦੇ ਨੇ ਇਹ ਨਹੀਂ ਕਦੇ ਵੀ ਸੁਧਰਦਾਗਾ ਮੈਨੂੰ ਪਤਾ ਹੈ ਮਨਿੰਦਰ ਪੱਕਾ ਇੰਨੇ ਕਿਤੇ ਲੁਕੋਈ ਹੈਗੀ ਤਾਂ ਹੀ ਤਾਂ ਇਹ ਚੜਚੜ ਬੋਲਦਾ ਹੈਗਾ ਮਨਿੰਦਰ ਤੇ ਕੀ ਕਰ ਮਨਿੰਦਰ ਲੱਕੀ ਕਰਨਾ ਹੈ ਨੇ ਲੁਕੋ ਕੇ ਤੂੰ ਸਮਾ ਪਾੜ ਦਿੰਨੀ ਹੈ ਕਿ ਮਨਿੰਦਰ ਨੇ ਲੁਕੋਈ ਹੈ ਕਰੋ ਗੱਲ ਕੱਢੇਗੀ ਫਿਰ ਬਾਹਰ ਹੋ ਜੂਗੀ ਆ ਕਰੋ ਗੱਲ ਕੋਈ ਨਹੀਂ ਆਪ ਹੀ ਨਿਕਲ ਜੂ ਆਪ ਹੀ ਆਜੂ ਬਥੇਰਾ ਗੱਲ ਆਜੂਗੀ ਘਰੇ ਆਪ ਗੱਲ ਤੂੰ ਪਰਦੇ ਪਾ ਲਾ ਆਪਣੇ ਪੁੱਤ ਤੇ ਤੂੰ ਨਾ ਕੋਈ ਗੱਲ ਆਉਣ ਨਹੀਂ ਉਹਦੇ ਤੇ ਇਹ ਕੋਈ ਗੱਲਬਾਤ ਹੈ ਜੀ ਨਾ ਆਪਾਂ ਕੋਈ ਨਹੀਂ ਉਹਨੂੰ ਸਮਝਾ ਦਾਂਗੇ ਨਹੀਂ ਇਹਨੇ ਇਹ ਗੱਲ ਕੀਤੀ ਹੋਣੀਗੀ ਮੈਨੂੰ ਤੱਕਾ ਪਤਾਗਾ ਮੇਰੀ ਗੱਲ ਸੁਣ ਰੋਟੀਆਂ ਤਾਂ ਅੱਗੇ ਵੀ ਜਾਂਦੀਆਂ ਸੀ ਅੱਗੇ ਤਾਂ ਕਦੇ ਕਿਹਾ ਨਾ ਮੈਨੂੰ ਵੀ ਚੋਪੜ ਕੇ ਰੋਟੀਆਂ ਭੇਜ ਹੈਂ ਅੱਜ ਚੰਗੀ ਚਾਹ ਬਣਾ ਕੇ ਭੇਜ ਚੋਪੜ ਕੇ ਰੋਟੀਆਂ ਭੇਜ ਦੇਸੀ ਕਿਉਂ ਨਾ ਉਹ ਵੀ ਅੱਗੇ ਤਾਂ ਅੰਕ ਦੇ ਕਹਤਾ ਅੱਜ ਕਿਵੇਂ ਕਹਤਾ ਉਹਨੇ ਚਲ ਕੋਈ ਮੁੰਡਾ ਖੁੰਡਾ ਇਹਦੇ ਕੋਲੇ ਕੋਈ ਹੋਰ ਆ ਗਿਆ ਹੋਊਗਾ ਫਿਰ ਕਿੰਦੀ ਕੀ ਗੱਲ ਆ ਗਈ ਪਤਾ ਹੀ ਆ ਬੇਬੇ ਬੱਸ ਪਤਾ ਹੀ ਆ ਬੇਬੇ ਮੈਨੂੰ ਇਹ ਨਹੀਂ ਆਵਦੀਆਂ ਗਲਤੀਆਂ ਤੋਂ ਬਾਜ ਆਉਂਦਾਗਾ ਇਹ ਤਾਂ ਗਲਤੀ ਕਰਕੇ ਰਹੂਗਾ ਜਿਹੜੀ ਕਰਨੀ ਐ ਇਹਨੇ ਮੈਂ ਉੱਦੇ ਦੀਆਂ ਪਿੱਟ ਦੇ ਸੀ ਵੀ ਪੱਕਾ ਮਨਿੰਦਰ ਨੂੰ ਲਿਆਊਗਾ ਪੱਕਾ ਮਨਿੰਦਰ ਨੂੰ ਲਿਆਊਗਾ ਅੱਜ ਉਹੀ ਗੱਲ ਹੋਗੀ ਮੈਂ ਤੈਨੂੰ ਪੱਕਾ ਪਤਾ ਵੀ ਮਨਿੰਦਰ ਨੂੰ ਲਿਆਇਆ ਇਹ ਨਾ ਹੋਰ ਕੀ ਤਾਂ ਹੀ ਕਹਿੰਦਾ ਹੈਗਾ ਵੀ ਰਾਤ ਰਹੂੰਗਾ ਉੱਥੇ ਅੱਗੇ ਨਾ ਖੇਤ ਰਾਤ ਲੈ ਲਿਆ ਅੱਗੇ ਘਰੇ ਆਉਂਦਾ ਸੀ ਨਹੀਂ ਹੁਣ ਪੌਂਕੀ ਕੀ ਜਾਂਦਾ ਸੀ ਉਹ ਵੀ ਭੇਜੇ ਨੇ दारू ਕੱਢਣੀ ਐ ਸੀ ਪੱਠੀ ਚੜਾਉਣਗੇ ਅੱਜ ਆਹ ਭੇਜੇ ਦਾ ਹੀ ਬੇੜਾ ਬੈਠਾ ਹੈਗਾ ਆਹ ਭੇਜਾ ਹੀ ਪੱਟ ਕੇ ਹਟੂਗਾ ਘਰ ਮੇਰਾ ਮੈਂ ਤਾਂ ਕਹਿੰਨੀ ਆਏ ਸੱਚੇ ਪਾਸ਼ਾ ਇਹਨਾਂ ਦੀ ਪੱਠੀ ਫੜੀ ਜਾਵੇ ਬਹਿ ਜਾ ਇਹਦਾ ਬੇੜਾ ਮੈਂ ਤਾਂ ਕਹਿੰਨੀ ਆਂ ਹਰੇਜੇ ਬੋਲ ਕੋ ਬੋਲ ਕਰਿਆ ਕਰਤਾ ਹੀ ਤਾਂ ਨੱਤਾ ਖਾਨੀ ਹੋਤਾ ਤੂੰ ਅੱਛਾ ਮੇਰੀ ਗਲਤੀ ਕੱਢੀ ਆਪਦੇ ਪੁੱਤ ਦੀ ਨਾ ਕੱਢੀ ਹਜੇ ਵੀ ਮੇਰੀ ਅਖੇ ਤੂੰ ਬੋਲ ਕੋ ਬੋਲ ਕਰਦੀ ਐ ਨਾ ਫਿਰ ਜੇ ਪੱਠੀ ਫੜੀਗੀ ਫਿਰ ਤੈਨੂੰ ਕੀ ਮਿਲ ਜੂਗਾ ਜਾ ਕੇ ਉਹ ਢੇਲ ਚ ਬੈਠ ਜਾ ਮੈਂ ਤਾਂ ਸੱਚੀ ਮੇਰੇ ਤਾਂ ਜੀਣਾ ਆਰਾਮ ਹੋ ਰਿਹਾਗਾ ਤਾਂ ਹੀ ਮੇਰੇ ਜੀ ਕਰਦਾਗਾ ਵੀ ਫੋਨ ਕਰਦਾ ਇਹਦੇ ਤਾਂ ਲੱਤਾਂ ਨਵਾਸ ਮਾਰ ਕੇ ਮੇਰਾ ਤਾਂ ਕਰ ਗਈ ਜਮੈਂ ਇੰਨਾ ਟੱਲਾ ਲਏ ਮੈਂ ਤਾਂ ਸਨ ਵਿਚਾਲੇ ਅੜ ਗਈ ਇਹਨਾਂ ਦੇ ਜੋ ਟੈਂਗਰੇ ਨੂੰ ਕਹਿੰਦੀ ਆ ਉਹ ਗੱਲ ਪੈਂਦਾ ਜੇ ਮੈਂ ਇਹਨੂੰ ਕਹਿੰਦੀ ਆ ਇਹ ਗੱਲ ਪੈਂਦੀ ਆ ਜੀ ਮੈਂ ਤਾਂ ਜਮਸਤਾਤੀ ਹਾਂ ਹਾਂ ਭਾਈ ਤੁਸੀਂ ਮੇਰੇ ਬਾਰੇ ਪਤਾ ਕਰਦੇ ਫਿਰਦੇ ਸੀਗੇ ਮੈਨੂੰ ਕਿਦੋਂ ਪਤਾ ਲੱਗਿਆ ਮੈਂ ਕਿਹਾ ਚਲੋ ਮੈਂ ਜਾ ਕੇ ਗੱਲ ਕਰ ਲੈਣਾ ਦੱਸੋ ਹਾਂ ਭਾਈ ਪਤਾ ਤੇਰੇ ਬਾਰੇ ਕਰਦੇ ਸੀਗੇ ਫਿਰ ਘਰੇ ਤੇਨੂੰ ਪਤਾ ਹੀ ਆ ਮੈਂ ਕਿਉਂ ਨਹੀਂ ਗਿਆ ਕੀ ਗੱਲ ਹੋ ਗਈ ਭਾਈ ਮੈਨੂੰ ਤੁਸੀਂ ਗੱਲ ਦੱਸੋ ਜਹਾ ਤਾਂ ਜਾਣਾ ਪਊਗਾ ਜੀ ਤੁਸੀਂ ਬੋਲੋ ਗੱਲ ਤਾਂ ਪੁੱਤ ਹੁਣ ਦੇਖ ਤੂੰ ਮਨਿੰਦਰ ਨੂੰ ਅੱਗੇ ਛੱਡ ਵੀ ਜਾਂਦਾ ਸੀ ਹਾਂ ਹਾਂ ਤੇ ਤੇਰੇ ਨਾਲ ਉੱਥੇ ਚੱਲ ਇਕੱਠੇ ਕੰਮ ਕਰਦੇ ਸੀ ਤੇ ਮਨਿੰਦਰ ਨਹੀਂ ਘਰੇ ਆਈ ਅਸੀਂ ਮਨਿੰਦਰ ਨੂੰ ਭਾਲਦੇ ਫਿਰਦੇ ਆਂ ਅਸੀਂ ਤੈਨੂੰ ਤਾਂ ਭਾਲਿਆ ਪੁੱਤ ਵੀ ਹੋ ਸਕਦਾ ਤੈਨੂੰ ਕਿਤੇ ਨਾ ਕਿਤੇ ਪਤਾ ਹੋਵੇ ਮਨਿੰਦਰ ਘਰੇ ਨਹੀਂ ਆਈ ਹੋਈ ਬਈ ਹਾ ਦੇਖ ਲਾ ਸ਼ਾਮ ਦੇ 6:00 ਵੱਜ ਗਏ ਹੱਸਦਾ ਬਈ ਲੱਭਦੇ ਫਿਰਦੇ ਆਂਗੇ ਸਾਨੂੰ ਤਾਂ ਐਸੀ ਵੀ ਬਸ ਬਸ ਖਰਾਬ ਹੋ ਗਈ ਹੋਊਗੀ ਵੀ ਤਾਂ ਕਰਕੇ ਮਨਿੰਦਰ ਲੇਟ ਹੋ ਗਈ ਪਰ ਅਸਾ ਸਾਰੇ ਕਿਤੇ ਲੱਭ ਲਿਆ ਬੱਸਾਂ ਵੀ ਟਾਈਮ ਤੇ ਆ ਰਹੀਆਂ ਮਨਿੰਦਰ ਨਹੀਂ ਪਹੁੰਚੀ ਹੈਗੀ ਬਈ ਬੁਰਾ ਹਾਲ ਹੋਇਆ ਪਿਆ ਆਟੂ ਵਾਲਿਆਂ ਨੂੰ ਸਕੂਲ ਵਾਲਿਆਂ ਨੂੰ ਜੋ ਜੋ ਵੀ ਉਹ ਰਸਤੇ ਤੇ ਖੜ੍ਹਦੇ ਮੈਂ ਸਭ ਨੂੰ ਪੁੱਛ ਲਿਆ ਉਹ ਕਹਿੰਦੇ ਕੁੜੀ ਨੂੰ ਕਿਸੇ ਨੇ ਲੰਘਦੇ ਨੂੰ ਦੇਖਿਆ ਭਰਾਵਾ ਸੱਚ ਦੱਸ ਸਾਨੂੰ ਤਾਂ ਇਹ ਸ਼ੱਕ ਸੀਗਾ ਕਿ ਮਨਿੰਦਰ ਤੇਰੇ ਨਾਲ ਗਈ ਹੈਗੀ ਨਹੀਂ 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 ਉਹ ਅਜੀ ਮੇਰੀ ਮੇਰੀ ਗੱਲ ਸੁਣੋ ਉਹਦੇ ਬਾਈ ਆਇਆ ਸੀਗਾ ਮਨਿੰਦਰ ਨੂੰ ਛੱਡਣ ਵਾਸਤੇ ਹਾਂ ਪੁੱਤ ਹੈ ਤੇ ਅੱਗੇ ਜਰੂਰ ਮੈਂ ਮਨਿੰਦਰ ਨੂੰ ਲੈ ਜਾਂਦਾ ਸੀ ਪਰ ਉਹਦੇ ਬਾਈ ਮੈਨੂੰ ਗੁੱਸੇ ਨਾਲ ਕਹਿ ਕੇ ਗਿਆ ਸੀ ਚਲ ਕਿਹਾ ਤਾਂ ਮਨਿੰਦਰ ਨੂੰ ਸੀ ਪਰ ਮੈਂ ਗੱਲ ਕੰਨੀ ਬਾਲੀ ਸੀ ਬਾਈ ਕਹਿੰਦਾ ਮੈਂ ਛੱਡ ਕੇ ਜਾਊਂਗਾ ਮੈਂ ਲੈ ਕੇ ਜਾਊਗਾ ਠੀਕ ਹੈ ਕੋਈ ਹੋਰ ਨਹੀਂ ਛੱਡ ਕੇ ਜਾਊਗਾ ਮਨਿੰਦਰ ਤੈਨੂੰ ਤੇ ਮਨਿੰਦਰ ਤਾਂ ਨੂੰ ਲੱਗਦਾ ਅੱਧਾ ਘੰਟਾ ਮੇਰੇ ਨਾਲ ਪਹਿਲਾਂ ਵੀ ਨਹੀਂ ਹੋ ਗਈ ਸੀਰੀ ਸਕੂਲ ਦੇ ਵਿੱਚੋਂ ਤੇ ਮੈਂ ਮਨਿੰਦਰ ਨੂੰ ਕਿਹਾ ਮਨਿੰਦਰ ਤੂੰ ਬਾਹਰ ਵੇਟ ਕਰ ਤੇ ਮੈਂ ਆਉਣਾਗਾ ਮੈਂ ਥੋੜੇ ਜਿਹੇ ਫਾਰਮ ਭਰਨੇ ਸੀਗੇ ਜਦ ਨੂੰ ਮੈਂ ਗਿਆ ਤੇ ਮੈਨੂੰ ਤਾਂ ਆਏ ਸੀ ਬਾਈ ਤੁਸੀਂ ਲੈ ਕੇ ਆਉਂਗੇ ਮਨਿੰਦਰ ਨੂੰ ਨਹੀਂ ਨਹੀਂ ਬਾਈ ਜੇ ਮੈਂ ਘਰੇ ਲੈ ਕੇ ਆਇਆ ਹੁੰਦਾ ਜਾਂ ਮੈਂ ਲੈ ਕੇ ਆਇਆ ਹੁੰਦਾ ਤਾਂ ਘਰੀ ਹੁੰਦੀ ਤੇ ਫਿਰ ਮਨਿੰਦਰ ਗਈ ਕਿੱਥੇ ਇਹਦਾ ਪੁੱਤ ਸਾਨੂੰ ਨਹੀਂ ਪਤਾ ਜੇ ਸਾਨੂੰ ਆ ਪਤਾ ਹੋਵੇ ਮਨਿੰਦਰ ਕਿੱਥੇ ਗਈ ਆ ਫਿਰ ਅਸੀਂ ਇੰਨਾ ਫਿਕਰੀ ਨਾ ਕਰਗੇ ਮੈਂ ਤੁਹਾਨੂੰ ਸਾਰੀ ਗੱਲ ਸਮਝਾਉਣਾ ਮੇਰੀ ਭੈਣ ਹਰ ਜਗ੍ਹਾ ਸਾਨੂੰ ਦੱਸ ਕੇ ਜਾਂਦੀ ਆ ਜੇ ਕਿਤੇ ਉਹਨੇ ਕੋਈ ਚੀਜ਼ ਲੈਣੀ ਆ ਤਾਂ ਉਹ ਵੀ ਸਾਡੇ ਘਰੇ ਪਤਾ ਹੁੰਦਾ ਮੈਨੂੰ ਤਾਂ ਨਾ ਹੁਣ ਕਿਕਰ ਸਿੰਘ ਤੇ ਸ਼ਾਕਾ ਵੀ ਕਿਤੇ ਉਹਨੇ ਨਾ ਕੋਈ ਹਰਕਤ ਕਰਤੀ ਹੋਵੇ ਨਹੀਂ ਨਹੀਂ ਭਾਈ ਮਾਮਾ ਰੁਕੇ ਸਭਾ ਦਾ ਜ਼ਰੂਰ ਆ ਪਰ ਉਹ ਇਹ ਜਿਹਾ ਕੰਮ ਨਹੀਂ ਕਰ ਸਕਦਾ ਮਨਿੰਦਰ ਨੂੰ ਚੱਕਰ ਵਾਲਾ ਕੰਮ ਕਿੱਥੇ ਕਰੂਗਾ ਨਾਲੇ ਬਈ ਥੋੜਾ ਤਾਂ ਨਿਭੜਿਆ ਹੋਇਆ ਤੁਸੀਂ ਐਂ ਕਰੋ ਫਿਕਰ ਨਾ ਕਰੋ ਮੈਂ ਮੜਿਆ ਸਕੂਲ ਦੇ ਵਿੱਚ ਫੋਨ ਕਰਦਾ ਉੱਥੇ ਉਹ ਕੈਮਰੇ ਚੈੱਕ ਕਰ ਲੈਣਗੇ ਜੇ ਕੋਈ ਸਕੂਲ ਦੇ ਮੂਹਰੇ ਵਾਰਦਾਤ ਹੋਈ ਤਾਂ ਪਤਾ ਲੱਗ ਜੂਗਾ ਆਪਾਂ ਨੂੰ ਫੋਨ ਤਾਂ ਬਈ ਤੁਸੀਂ ਕਰ ਲਓ ਪਰ ਮੈਂ ਇੱਕ ਗੱਲ ਨਾ ਸੋਨੂੰ ਦੱਸ ਦੇਣਾ ਨਾ ਤਾਂ ਮੇਰਾ ਬਾਪੂ ਸੀ ਕਈ ਦਿਨ ਹੋ ਗਏ ਘਰੇ ਤੇ ਨਾਂ ਮੈਂ ਸੀ ਸਾਡੇ ਘਰੇ ਆਇਆ ਸੀ ਇੱਥੇ ਉਹ ਤੇ ਇਹਨਾਂ ਨੂੰ ਬਾਬਾ ਧਮਕੀਆਂ ਧਮਕੀਆਂ ਦੇ ਕੇ ਗਿਆ ਤੇ ਇੱਥੇ ਕੁੜੀ ਨੂੰ ਇਹ ਵੀ ਕਹਿੰਦਾ ਸੀ ਵੀ ਤੇਰੇ ਕੋਲੇ ਥੋੜੇ ਜਿਹੇ ਦੇਣਾ ਚੱਕ ਕੇ ਲੈ ਜਾਾਂਗੇ ਕੀ ਕਹਿੰਦਾ ਸੀ ਭੂਆ ਤੁਸੀਂ ਦੱਸਿਓ ਮਾਣਿਆ ਆਹੋ ਭਾਈ ਸਕੂਲ 'ਚ ਹੀ ਕਿੱਥੇ ਕੁੜੀ ਨੇ ਸਾਡੀ ਨੂੰ ਧਮਕੀ ਦਿੱਤੀ ਸੀ ਉਹਨੇ ਕਹਿੰਦਾ ਕਿ ਤੇਰੇ ਕੋਲ ਤਿੰਨ ਦਿਨਾਂ ਹੈ ਤਿੰਨ ਦਿਨਾਂ ਦੇ ਵਿੱਚ ਜਾਂ ਤਾਂ ਮੇਰੇ ਨਾਲ ਵਗ ਜਾ ਤੇ ਨਹੀਂ ਮੈਂ ਚੱਕ ਕੇ ਲੈ ਜਾਊਂਗਾ ਤੇ ਫੇਰ ਉਹ ਸਾਡੇ ਘਰ ਤਿੱਕਰ ਵੀ ਪਹੁੰਚ ਗਿਆ ਅਸੀਂ ਤਾਂ ਛੱਡ ਕੇ ਪੁੱਤ ਇੱਥੇ ਵੀ ਆ ਕੇ ਬਹਿ ਗਿਆ ਉਹਨੇ ਇੱਥੇ ਵੀ ਭਾਲ ਲਿਆ ਸਾਨੂੰ ਤੇ ਹੁਣ ਬਾਕੀ ਭਾਈ ਤੂੰ ਦੇਖ ਲੈ ਵੀ ਸਾਡਾ ਸੱਤੋਂ ਬੰਦੇ ਤੇ ਕਿਉਂ ਨਾ ਜਾਵੇ ਜਦੋਂ ਅੱਜ ਤੋਂ 5 ਦਿਨ ਪਹਿਲਾਂ ਤਾਂ ਉਹ ਧਮਕੀ ਦੇ ਕੇ ਗਿਆ ਮੇਰੀ ਭੈਣ ਨੂੰ ਨਹੀਂ ਉਹ ਤਾਂ ਮੈਂ ਗੱਲ ਸਾਂਝੀ ਤਾਂ ਤੁਹਾਡਾ ਸ਼ੱਕ ਕਰਨਾ ਵੀ ਜਾਇਜ਼ ਆ ਪਰ ਮੈਨੂੰ ਤਾਂ ਇਹ ਗੱਲ ਤੇ ਹੈਰਾਨਗੀ ਆ ਕਿ ਮਨਿੰਦਰ ਉੱਥੇ ਮੇਰੇ ਨਾਲ ਕੰਮ ਕਰਦੀ ਆ ਐਡੀ ਵੱਡੀ ਗੱਲ ਹੋ ਗਈ ਤੇ ਉਹਨੇ ਮੇਰੇ ਕੋਲੇ ਪਾਫ ਵੀ ਨਹੀਂ ਕੱਢੀ ਇਸ ਗੱਲ ਦੀ ਬਾਈ ਉਹ ਵੀ ਗਲਤੀ ਮੇਰ ਕੋਈ ਆ ਮੇਰੇ ਹੀ ਮਨਿੰਦਰ ਨੂੰ ਰੋਕਿਆ ਵਾ ਸੀਗਾ ਵੀ ਕਿਕਰ ਸਿੰਘ ਦੇ ਪਰਿਵਾਰ ਨਾਲ ਕਿਸੇ ਰਿਸ਼ਤੇਦਾਰ ਨਾਲ ਕੋਈ ਵਾਸਤਾ ਨਹੀਂ ਰੱਖਣਾ ਇਹਨੂੰ ਮੈਂ ਹੀ ਕਿਹਾ ਸੀ ਬੀ ਜੀਓ ਨੇ ਤੇਰੇ ਨਾਲ ਕੋਈ ਬਾਵਾਸਤਾ ਰੱਖਿਆ ਨਾ ਕੋਈ ਤੇਰੇ ਕੋਲੇ ਗੱਲ ਕੀਤੀ ਮੇਰਾ ਮਰੇਵੇ ਦਾ ਮੂੰਹ ਦੇਖੇਂਗੀ ਤੂੰ ਉਹ ਬਾਈ ਏਡੀ ਵੱਡੀ ਉਹਨੂੰ ਸੌਹ ਪਾਤੀ ਹਜਿਓ ਮੇਰੇ ਕੋਲ ਇਹ ਗੱਲ ਹੀ ਕਰਦੀ ਨਾਲੇ ਤੁਸੀਂ ਇੰਨੇਕ ਤਾਂ ਸਿਆਣੇ ਹੈਗੇ ਹੋ ਵੀ ਅਸੀਂ ਇੱਕ ਥਾਂ ਤੇ ਕੰਮ ਕਰਦੇ ਆਂ ਜੇ ਇੱਕ ਦੂਜੇ ਨੂੰ ਬੁਲਾ ਵੀ ਲਵਾਂਗੇ ਚੱਲ ਅਸੀਂ ਉਂ ਨਾ ਕੋਈ ਘਰ ਦੀ ਗੱਲ ਕਰਾਂਗੇ ਉਥੇ ਕੰਮ ਦੀ ਤਾਂ ਗੱਲ ਕਰਾਂਗੇ ਨਾ ਕੋਈ ਨਾ ਕੋਈ ਉਹ ਮੂੰਹ ਮੱਥੇ ਤਾਂ ਲੱਗਾ ਗਈ ਬਾਈ ਉਸ ਗੱਲ ਪਿੱਛੇ ਵੀ ਨਾ ਅਸੀਂ ਡਰ ਗਏ ਸੀ ਵੀ ਦੇਖ ਚਾਹੇ ਤੂੰ ਲੱਖ ਸਾਡੇ ਕੋਲੇ ਆ ਜਾ ਕੇ ਬੈਠਾ ਭਾਣ ਜਾ ਤਾਂ ਬਾਈ ਤੂੰ ਕਿਕਰ ਸੌਂਦਾ ਹੀ ਆ ਨਾ ਕਈ ਵਾਰੀ ਵੀ ਉਸ ਬੰਦੇ ਦੀ ਸਿਆਸਤ ਹੋਵੇ ਤੈਨੂੰ ਪਤਾ ਹੀ ਆ ਅੱਗ ਦੀ ਡੰਡੀ ਨਾ ਟਟਿਆ ਨੇ ਜਦੋਂ ਡਰਦੀ ਆ ਤਾਂ ਹੀ ਸਾਡੇ ਮਨ 'ਚ ਡਰ ਬਹਿ ਗਿਆ ਸੀ ਵੀ ਜੇ ਮੇਰੀ ਭੈਣ ਨੂੰ ਕੁਝ ਹੋ ਗਿਆ ਨਾ ਨਹੀਂ ਵੀਰੇ ਧੀਆ ਨੇ ਤਾਂ ਹਮੇਸ਼ਾ ਨੀਵੇਂ ਹੁੰਦੇ ਨੇ ਕਿ ਅੱਜ ਐਡੀ ਵੱਡੀ ਗੱਲ ਹੋਈ ਆ ਜਿਸ ਤਾਂ ਕਿਸੇ ਨਾਲ ਸਾਂਝੀ ਵੀ ਨਹੀਂ ਕਰ ਸਕਦੇਗੀ ਚੱਲ ਕੋਈ ਨਾ ਤੁਸੀਂ ਨਾ ਆ ਮੇਰੀ ਗੱਲ ਸੁਣੋ ਵੀ ਬਾਲੀ ਫਿਕਰ ਨਾ ਕਰੋ ਅੱਪਾ ਲੱਭਦਿਆਂ ਕੋਈ ਹੱਲ ਰਲ ਕੇ ਕੋਈ ਹੱਲ ਲੱਭਦਿਆਂ ਬਈ ਮੇਰੀ ਗੱਲ ਸੁਣ ਹੱਲ ਨਾ ਤਾਂ ਤੂੰ ਹੀ ਕਰ ਸਕਦਾ ਭਰਾ ਬਣ ਕੇ ਨਾ ਤੂੰ ਆਪਦੇ ਨਾਨਕੇ ਜਾ ਤੂੰ ਜਾ ਸਕਦਾ ਤੈਨੂੰ ਉਹਨਾਂ ਦਾ ਖੇਤ ਬੰਨੇ ਮੋਟਰ ਸਭ ਕੁਝ ਪਤਾ ਜੋ ਵੀ ਆ ਵੀਰਾ ਬਣ ਕੇ ਜਾ ਕੇ ਪਤਾ ਕਰਕੇ ਆ ਆ ਤੁਸੀਂ ਕੀ ਕੀ ਜੀ ਉਹ ਵੀ ਉੱਥੇ ਹੋਊਗੀ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਇੱਕ ਜਾਇਜ਼ ਗੱਲ ਦੱਸਦਾ ਠੀਕ ਹੈ ਵੀ ਜਦੋਂ ਦਾ ਆ ਮਨਿੰਦਰ ਵਾਲਾ ਰੌਲਾ ਪਿਆ ਸੀਗਾ ਮੈਨੂੰ ਤਾਂ ਮਾਮੇ ਤੋਂ ਨਫ਼ਰਤ ਹੋ ਗਈ ਸੀ ਕਿਉਂ ਕਿਉਂਕਿ ਪੰਜੇ ਉਂਗਲਾਂ ਵੀ ਇੱਕ ਬਰਾਬਰ ਨਹੀਂ ਹੁੰਦੀਆਂ ਜੇ ਮੇਰਾ ਮਾਮਾ ਇਹ ਜਾ ਤਾਂ ਉਹਦੇ ਸਾਰੇ ਰਿਸ਼ਤੇਦਾਰ ਉਹਦੇ ਨਾਲ ਨਹੀਂ ਹੋ ਸਕਦੇ ਤਾਂ ਮੈਂ ਤਾਂ ਮੈਂ ਤਾਂ ਪਾਸਾ ਵਟ ਲਿਆ ਸੀ ਮੈਂ ਤਾਂ ਅੱਜ ਤੋਂ ਬਾਅਦ ਆਪਦੇ ਨਾਨਕੇ ਗਏ ਨਹੀਂ ਜਾ ਕੇ ਪੈਰ ਨਹੀਂ ਧਰਿਆ ਜੇ ਤੁਸੀਂ ਕਹਿੰਦੇ ਹੋ ਵੀ ਨਾਨਕੇ ਹੋ ਸਕਦੀਆਂ ਮਨਿੰਦਰ ਵੀ ਮਾਮਾ ਧੋਕੀ ਦਿੰਦਾ ਸੀ ਪਰ ਹਾਂ ਮੈਂ ਠੀਕ ਹੈ ਮੈਂ ਉੱਥੇ ਜਾ ਕੇ ਵੀ ਤੁਹਾਡਾ ਇਹ ਵੀ ਸ਼ੱਕ ਕਰ ਦੂੰਗਾ ਬਾਈ ਤੇਰਾ ਬਹੁਤ ਬਹੁਤ ਧੰਨਵਾਦ ਹੋਊ ਇੱਕ ਵਾਰੀ ਮੇਰੀ ਭੈਣ ਦਾ ਪਤਾ ਲੱਗ ਜੀ ਉਹ ਤਾਂ ਵਿਚਾਰੀ ਐਨੇ ਵਾਲੀ ਹੈ ਨਹੀਂ ਜੀ ਜਿੰਨ ਹੜੀ ਇੱਕ ਇੱਕ ਕਰ ਸੋਨੇ ਕਰਤੀ ਤੁਸੀਂ ਨਾ ਬਈ ਫਿਕਰ ਨਾ ਕਰੋ ਹੈ ਟੈਨਸ਼ਨ ਨਾ ਲੋ ਤੁਸੀਂ ਬੇਬੇ ਬਾਪੂ ਨੂੰ ਵੀ ਕੋਈ ਕੁਛ ਨਾ ਦੱਸਿਓ ਠੀਕ ਹੈ ਮੈਂ ਅੱਜ ਹੀ ਜਾਣਾ ਅੱਜੇ ਜਾ ਕੇ ਪਤਾ ਕਰਕੇ ਤੁਹਾਨੂੰ ਦੱਸਦਾ ਹਾਂ ਹਾਂ ਪੁੱਤ ਸਾਨੂੰ ਨਾ ਤੇਰੇ ਤੋਂ ਇਹੀ ਮੀਸੀ ਵੀ ਉਹ ਮੁੰਡਾ ਹੀ ਇਹ ਕੰਮ ਕਰ ਸਕਦਾ ਭੜ ਭਲਾਈ ਵਾਲਾ ਖਾੜੇ ਮੇਰਾ ਪੁੱਤ ਤੇਰੇ ਮੂਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਡਾ ਮਾਰਾ ਨਾਨਕੀ ਜਾ ਭਾਵੇਂ ਉਹਨਾਂ ਨਾਲ ਕਿਵੇਂ ਪੇਸ਼ ਆਈ ਪਿਆਰ ਨਾਲ ਹੀ ਭਾਵੇਂ ਲੜ ਕੇ ਹੀ ਗੱਲ ਕਰ ਪੂਰੀ ਵਿੜਕ ਲੈ ਕੇ ਆਈ ਜਿੱਥੋਂ ਤਿੱਕਰ ਸਾਡਾ ਸ਼ੱਕ ਹੈ ਨਾ ਕੋਈ ਗੱਲ ਨਹੀਂ ਭੂਆ ਜੀ ਵੀ ਉਹ ਬੰਦੇ ਨਹੀਂ ਕਰਿਆ ਇਹ ਸਾਰਾ ਕੁਝ ਤੁਸੀਂ ਇਸ ਗੱਲ ਦੀ ਫਿਕਰ ਨਾ ਕਰੋ ਮੈਂ ਆਪਦਾ ਪੂਰਾ ਸ਼ੱਕ ਉਥੋਂ ਕੱਢ ਕੇ ਆਉਂਗਾ ਠੀਕ ਹੈ ਤੇ ਨਾਲੇ ਤੁਸੀਂ ਐਂ ਕਰਿਓ ਜੇ ਕੋਈ ਉੱਥੇ ਮੈਨੂੰ ਆਗੂ ਤੋਂ ਕੋ ਮਿਲੀ ਨਾ ਤੁਸੀਂ ਨਾਲ ਦੀ ਨਾਲ ਮੈਨੂੰ ਫੋਨ ਕਰੂਗਾ ਥਾਣੇ ਵੱਗ ਜਾਓ ਥਾਣੇ ਜਾ ਕੇ ਕੰਪਲੇਂਟ ਕਰ ਦਿਓ ਬਾਕੀ ਗੱਲ ਉਹ ਜਾਣ ਉਹਨਾਂ ਦਾ ਕੰਮ ਹੈ ਜਾਣ ਠੀਕ ਧੰਨਵਾਦ ਬਈ ਤੇਰਾ ਠੀਕ ਹੈ ਬਾਕੀ ਮੈਂ ਜਾਨਣਾ ਤੁਸੀਂ ਨਾ ਇਸ ਗੱਲ ਦੀ ਫਿਕਰ ਨਾ ਕਰੋ ਠੀਕ ਹੈ ਤੁਸੀਂ ਐਵੇਂ ਸੋਚੋ ਨਾ ਕੋਈ ਕੋਈ ਗੱਲ ਤਾਂ ਨਹੀਂ ਹੁੰਦਾ ਮਨਿੰਦਰ ਨਾ ਮੈਂ ਵੀ ਨਾਲ ਆ ਮਨਿੰਦਰ ਦੇ ਇਹ ਕੀ ਕਰ ਮੈਂ ਚਲੋ ਤੁਸੀਂ ਬੈਠੋ ਮੈਂ ਵੀਰੇ ਨੂੰ ਛੱਡਿਆ ਆ ਮਾ ਬੂਆ ਬਹਿ ਜਾ ਤੂੰ ਇਹਦੇ ਕੋਲ ਬੂਆ ਆਪਾਂ ਤਾਂ ਗਲਤੀ ਸ਼ੱਕ ਕਰੀ ਜਾਂਦੇ ਸੀ ਇਹ ਮੁੰਡਾ ਤਾਂ ਕਿੰਨਾ ਸਿਆਣਾਗਾ ਨਲੇ ਜੇ ਝੂਠ ਬੋਲਦਾ ਹੁੰਦਾ ਨਾ ਉਹਦੀ ਜਵਾਨ ਥੜਕਣੀ ਸੀਗੀ ਉਹ ਦੇਖ ਰਾ ਵਿਚਾਰਾ ਉਹ ਤਾਂ ਆਪ ਕਹਿ ਰਿਹਾ ਵੀ ਉਹਦੇ ਮਾਮੇ ਕਰਕੇ ਉਹਨੇ ਘਰ ਛੱਡਤਾ ਕੰਮੋ ਇਹ ਸਾਰਾ ਜਿਹੜਾ ਸ਼ੱਕ ਵੀ ਉਹ ਹੋਇਆ ਨਾ ਤੇਰੀ ਮਾਂ ਕਰਕੇ ਹੋਇਆ ਜੇ ਆਪਾਂ ਨਾ ਮੁੰਡੇ ਨੂੰ ਕੁਝ ਕਹਿੰਦੇ ਹੋ ਸਕਦਾ ਇਹ ਆਪ ਛੱਡ ਕੇ ਜਾਂਦਾ ਮਨਿੰਦਰ ਨੂੰ ਆਪ ਲੈ ਕੇ ਜਾਂਦਾ ਆ ਕੰਮ ਨਾ ਹੁੰਦਾ ਅੱਜ ਜਿਹੜੀ ਆਪਾਂ ਵਿਵਪਤਾ ਚ ਪਏ ਪਏ ਆ ਮਾਂ ਇਹ ਤਾਂ ਕਹੀ ਨਾ ਵੀ ਕੰਮੋ ਕੀ ਕਹਿੰਦੀ ਹੈ ਬੇਸ਼ੱਕ ਮੇਰੀ ਮਾਂ ਹੀ ਹੈਗੀ ਜਾਂ ਤਾਂ ਜਿਹੜਾ ਮੇਰੀ ਮਾਂ ਕਲੇਸ਼ ਪਾਉਂਦੀ ਹੈ ਐਨੀਆਂ ਝੂਠੀਆਂ ਸੱਚੀਆਂ ਤੋਂਮ ਤਾਂ ਚੱਕਦੀ ਅਮਨਿੰਦਰ ਤੇ ਕਿਤੇ ਨਾ ਕਿਤੇ ਤਾਂ ਸਾਰਿਆਂ ਦਾ ਦਿਮਾਗ ਨਹੀਂ ਥੜਕਣਾ ਹੀ ਸੀਗਾ ਨਾ ਸਾਰੇ ਦੇ ਦਿਮਾਗ 'ਚ ਸ਼ੱਕ ਵੜ ਗਿਆ ਤਾਂ ਕਰਕੇ ਹੋ ਗਈਆਂ ਇਹ ਗੱਲਾਂ ਪੁੱਤ ਸ਼ੱਕ ਵੀ ਕਿਵੇਂ ਨਾ ਵੜੇ ਜਦੋਂ ਉਹਨੂੰ ਘਰੇ ਲਈ ਸ਼ੱਕ ਤਾਂ ਮੁੱਲੋਂ ਮੁੱਲੀ ਹੁੰਦਾ ਨਾ ਹੁੰਦਾ ਵੀ ਉਹਦੇ ਤੇ ਸ਼ੱਕ ਆ ਆਪਾਂ ਚਲ ਕੋਈ ਨਾ ਹੁਣ ਫਿਕਰ ਨਾ ਕਰ ਮੈਨੂੰ ਲੱਗਦਾ ਨਾ ਮੈਂ ਪ੍ਰਮਾਤਮਾ ਸਾਰਾ ਹੱਲ ਕਰ ਦਊਗਾ ਪੁੱਤ ਕਿਉਂ ਨਾ ਫਿਕਰ ਕਰਾਂ ਖਬਰਾਂ ਜਵਾਕੜੀ ਕਿਹੜੇ ਹਾਲ ਚ ਹੋਊਗੀ ਮੈਨੂੰ ਤਾਂ ਫਿਕਰ ਵੱਡ ਵੱਡ ਖਾਈ ਜਾਂਦਾ ਤੂੰ ਕਹਿੰਦੀ ਫਿਕਰ ਨਾ ਕਰ ਪੂਆ ਦੇਖ ਲਾ ਕੁਛ ਨਹੀਂ ਚੰਗਾ ਲੱਗਦਾ 100 ਵਾਰੀ ਪਾਣੀ ਮੰਗਣਾ ਸੀਗਾ ਆ ਬਣਾ ਦੁਆ ਬਣਾ ਦੋ ਭੱਜੀ ਫਿਰਨਾ ਸੀ ਘਰ ਚ ਕਿੱਥੇ ਫਿਕਰ ਪਈ ਪਈ ਹੁਣ ਆਡੇ ਤੇ ਰੋਪ ਪਾਉਂਦੀ ਸੀ ਹੈ ਗਲਤੀ ਬਹੁਤ ਵੱਡੀ ਕੀਤੀ ਕੁੜੀ ਨੇ ਗਲਤੀ ਤਾਂ ਕੀਤੀ ਜੇ ਗਲਤੀ ਕੀਤੀ ਤਾਂ ਗਲਤੀ ਦੀ ਸਜ਼ਾ ਹੁਣ ਭੁਗਤੀ ਜਾਂਦੀ ਹੈ ਨਾ ਮੈਨੂੰ ਚੈਲੰਜ ਕਰਦੀ ਸੀ ਦੇਖ ਲੈ ਮੈਨੂੰ ਕਹਿੰਦੀ ਸੀ ਕਿ ਕਰਸੇ ਤੂੰ ਤਾਂ ਮੇਰੇ ਲੈਵਲ ਦਾ ਹੀ ਨਹੀਂ ਆ ਬਣਾ ਤਾਂ ਲੈਵਲ ਹੁਣ ਹੁਣ ਨਿਕਲ ਕੇ ਦਿਖਾਵੇਂ ਇੱਥੇ ਹੁਣ ਪਸ਼ਤੌਂਦੀ ਹੋਊਗੀ ਪਸ਼ਤੌਂਦੀ ਹੋਊਗੀ ਹਾਂ ਭਾਈ ਇੱਕ ਗੱਲ ਆ ਹਾਂ ਬੜਾ ਚੰਦਰਾ ਬੰਦਾ ਜਿਹਦੇ ਤੇ ਆਖਾ ਦੇਣਾ ਉਹ ਕੰਮ ਪੂਰਾ ਕਰਕੇ ਹਰਦਾ ਤੂੰ ਓਏ ਮਸਾ ਦਾ ਜਾੜ ਥੱਲੇ ਆਈ ਐ ਇਹ ਹੈ ਬਈ ਹਾਂ ਮੇਰਾ ਵੀ ਪੂਰਾ ਸਹਿਯੋਗ ਐ ਇਸ ਗੱਲ 'ਚ ਦੱਸਿਆ ਤਾਂ ਤੈਨੂੰ ਮੈਂ ਹੀ ਸੀ ਯਾਰ ਕਮਾਲ ਕਰਦਾ ਤੇਰਾ ਸਹਿਯੋਗ ਆ ਤਾਂ ਹੀ ਤਾਂ ਆਪਾਂ ਲੈ ਕੇ ਆਏ ਇਹਨੂੰ ਇੱਥੇ ਨਹੀਂ ਮੇਰੇ ਹੱਥ ਕਿੱਥੇ ਆਉਂਦੀ ਸੀ ਹੋਰ ਗੱਲ ਸੁਣ ਤੈਨੂੰ ਇੱਕ ਗੱਲ ਹੋਰ ਆ ਨਾ ਹਾਂ ਬੜਾ ਟਾਈਮ ਹੋ ਗਿਆ ਸੀ ਮੈਨੂੰ ਭੱਜੇ ਫਿਰ ਦੇ ਨੂੰ ਹਾਂ ਬڑے ਲੋਕਾਂ ਦੇ ਹਾੜੇ ਮਿੰਤਾ ਤਰਲੇ ਕੀਤੇ ਤੇ ਇਹ ਗੱਲ ਮੰਨੀ ਨਹੀਂ ਸੀ ਪਰ ਹੁਣ ਹੁਣ ਉੱਠ ਪਹਾੜ ਦੇ ਥੱਲੇ ਆ ਗਿਆ ਨਾ ਆ ਗਿਆ ਭਈ ਆ ਲੈ ਕੇ ਆਂਦਾ ਆਪਾਂ ਲੈ ਆਪਾਂ ਚੱਕ ਲਿਆਂਦਾ ਪਹਾੜ ਹੀ ਚੱਕ ਲਿਆਂਦਾ ਪਹਾੜ ਚੱਕ ਲਿਆਂਦਾ ਹੁਣ ਮੇਰੀ ਗੱਲ ਸੁਣ ਹੁਣ ਵੱਛੂ ਮਨਿੰਦਰ ਨੂੰ ਮੈਂ ਦੱਸ ਮਨਿੰਦਰ ਕਰੇ ਹੂੰ ਹੁਣ ਕਿਹੜੇ ਬਾ ਵੇਖਦੀ ਆ ਲੈ ਹੁਣ ਇਹ ਤਾਂ ਨਿਕਲ ਕੇ ਦਿਖਾ ਦੇ ਲੈ ਹੁਣ ਕਿੱਥੋਂ ਨਿਕਲ ਜੂਗੀ ਹੈ ਉਹ ਗਾਹਾਂ ਸਿੱਕਰ ਕਿ ਸਾਨੂੰ ਪਤਾ ਹੀ ਨਹੀਂ ਲੱਗਣਾਗਾ ਕਿਸੇ ਦੇ ਪ੍ਰੇਸ਼ਤਿਆਂ ਨੂੰ ਨਹੀਂ ਪਤਾ ਲੱਗਣਾ ਵੀ ਇੱਥੇ ਕੋਈ ਬੈਠਾ ਵੀ ਹੈ। ਉਹਦੀ ਤਾਂ ਗੱਲ ਐ ਇੱਥੇ ਦਾ ਬਾਜ ਆਪਣੇ ਦਾ ਕੌਂਦੀ ਹੈ। ਜਦੋਂ ਆਹ ਗੇਟ ਬੰਦ ਕਰਕੇ ਆਪਾਂ ਬਾਹਰ ਵਾਗ ਗਏ ਤੂੰ ਕਾਹਾਂ ਵਾਲਾ ਗੇਟ ਬੰਦ ਕਰਤਾ? ਫਿਰ ਕਿਸੇ ਨੂੰ ਕੀ ਪਤਾ ਲੱਗਣਾ? ਕਿਸੇ ਨੂੰ ਕੀ ਪਤਾ ਲੱਗਣਾ? ਨਾਲੇ ਮੇਰੀ ਗੱਲ ਸੁਣ। ਮੈਂ ਮੌਕੇ ਬਹੁਤ ਦਿੱਤੇ ਸੀ ਇਹਨੂੰ। ਬਹੁਤ ਮੌਕੇ ਦਿੱਤੇ ਸੀ ਮੈਂ ਇਹਨੂੰ। ਮੈਂ ਕਿਹਾ ਸੀ ਮਨਿੰਦਰ ਕੁਰੇ ਤੇਰੇ ਤੇ ਦੇੜ ਆ ਗਿਆ ਤੇ ਦੇਖ ਲਾ ਕਿਤੇ ਐ ਨਾ ਹੋਵੇ ਵੀ ਮੈਂ ਤੇਰੇ ਤੇ ਉਲਟਵਾਜੀ ਲਾ ਦੇ ਆਂ ਫਿਰ। ਨੇ ਗੱਲ ਇੱਕ ਜੇ ਮੰਨ ਜਾਂਦੀ ਤਾਂ ਰਾਣੀ ਬਣ ਕੇ ਰਹਿੰਦੀ ਹਾਂ ਆ ਹੁਣਾਂ ਨੌਕਰਾਨੀ ਵੀ ਨਹੀਂ ਬਣ ਸਕਦੀ ਇੱਥੇ ਬੈਠੀ ਆ ਹੁਣ ਤਾਂ ਜੱਬ ਚ ਪੈ ਗਈ ਨਾ ਜਮਾ ਠੀਕ ਹੈ ਨਾ ਉਹਦਾ ਦਿਨ ਪਾਸ ਦਿਨ ਕਟੀਆਂ ਕਰੂਗੀ ਹੁਣ ਇੱਥੇ ਹੁਣ ਆਦੀ ਮਰਜ਼ੀ ਦੇ ਨਾਲ ਬਈ ਤਾਂ ਕਿੱਥੇ ਰਾਜਪਾਟ ਘਰੇ ਏਸੀ ਥੱਲੇ ਬੈਂਦੀ ਹੁਣ ਬੈਠ ਜਦੋਂ ਰਹੀ ਨਾ ਦੋ ਦਿਨ ਭੁੱਖੇ ਰੋਟੀ ਨਹੀਂ ਦੇਣੀ ਨਾਲ ਨਹੀਂ ਮੈਂ ਲੈ ਯਾਰ ਤੇਰੇ ਤੋਂ ਬਿਨਾ ਮੈਂ ਰੋਟੀ ਮੈਂ ਕਿਉਂ ਰੋਟੀ ਦੇਉਂਗਾ ਇਹਨੂੰ ਹੈ ਰੋਟੀ ਨਹੀਂ ਦੇਣੀ ਇਹਨੂੰ ਆਪਾਂ ਪੈਗ ਦੇ ਦਿੰਨੇ ਆ ਪੈ ਕੇ ਦੇਉਂਗਾ ਮੈਂ ਹਾਂ ਓਏ ਮੈਂ ਜਾਣਾ ਚੱਲ ਆ ਲੈ ਥੋੜਾ ਜਿਹਾ ਦਾਰੂ ਦੇ ਵਿੱਚ ਥੋੜਾ ਜਿਹਾ ਪਾਣੀ ਪਾ ਲਿਆ ਠੀਕ ਹੈ ਆ ਹੁਣ ਮੈਂ ਜਾਂਦਾ ਭਾਈ ਮੇਰੀ ਗੱਲ ਸੁਣ ਉਹ ਕਿਤੇ ਸਾਰੀ ਨਾ ਉਹਨੂੰ ਪਿਆ ਦੀ ਮੇਰੇ ਜੋਗੀ ਰੱਖ ਲਈ ਓ ਯਾਰ ਆ ਪਈ ਤਾਂ ਹੈ ਬੋਤਲ ਮਗਰ ਕੈਨੀ ਪਈ ਆ ਤੂੰ ਯਾਰ ਉਹੀ ਗੱਲ ਮੇਰੇ ਹੁੰਦੇ ਦਾਰੂ ਪਿੱਛੇ ਕਰਦਾ ਨਹੀਂ ਐ ਤਾਂ ਮੈਨੂੰ ਪਤਾ ਤੇਰੇ ਤੇ ਯਕੀਨ ਹੈ ਮੇਰੀ ਗੱਲ ਸੁਣ ਆ ਦੋ ਚੀਜ਼ਾਂ ਨਾ ਮੇਰੀਆਂ ਫੇਵਰਟ ਨੇ ਹਮ ਇੱਕ ਤਾਂ ਸੋਹਣੀ ਤੀਵੀ ਤੇ ਦੁੱਜੀ दारू ਤੇ दारू ਤਾਂ ਮੇਰੇ ਕੋਲੇ ਆਵੇਂ ਤੇ ਸੁੱਕਣ ਨਾਲ ਹੁਣ ਸੋਹਣੀ ਤੀ ਬੀਵੀ ਆ ਗਈ ਆ ਤੀ ਬੀਵੀ ਆ ਗਈ ਆ ਤੇ ਵੇਲੀ ਗੱਲਾਂ ਸਭ ਹੁਣ ਤੂੰ ਬੈਠ ਇੱਥੇ ਮੈਂ ਕਿਹਾਂ ਜਾ ਕੇ ਉਹਨਾਂ ਦੇ ਕੋਲੇ ਦੇਖਦਾ ਠੀਕ ਹੈ ਠੀਕ ਹੈ ਮੈਂ ਮੜਾ ਬਾਹਰ ਨਿਗਰ ਰੱਖਦਾ ਬਾਹਰ ਕੀੜਾ ਮਾਰ ਲਾ ਨਿਗਰ ਰੱਖ ਲਾ ਠੀਕ ਹੈ ਤੇ ਆਮ ਆਪੇ ਆ ਕੇ ਉਹਨਾਂ ਨੂੰ दारू ਹਾਂ ਤੂੰ ਚੱਲ ਬਾਹਰ ਤੇ ਅਨਾਲ ਕਿਤੇ ਦੰਦੀ ਨਾ ਮੱਡੋ ਤੇਰੇ ਅੱਗੇ ਮੈਂ ਵੀ ਰੰਗਾ